ਕੇਂਦਰ ਵਿੱਚ ਲਗਾਤਾਰ ਤੀਸਰੀ ਵਾਰ ਭਾਜਪਾ ਦੀ ਸਰਕਾਰ ਬਣਨ ਦੀ ਖੁਸ਼ੀ ਵਿੱਚ ਧੂਰੀ ਵਿਖੇ ਭਾਜਪਾ ਆਗੂਆਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਅਤੇ ਭਾਜਪਾ ਦੇ ਨਾਅਰੇ ਲਗਾਏ ਗਏ। ਇਸ ਮੌਕੇ ਭਾਜਪਾ ਆਗੂਆਂ ਨੇ ਕਿਹਾ ਕਿ ਨਰਿੰਦਰ ਮੋਦੀ ਦੀ ਸਰਕਾਰ ਤੇ ਲੋਕਾਂ ਨੇ ਵਿਸ਼ਵਾਸ ਜਤਾਇਆ, ਜਿਸ ਦੇ ਚੱਲਦੇ ਤੀਸਰੀ ਵਾਰ ਭਾਜਪਾ ਦੀ ਸਰਕਾਰ ਬਣੀ ਹੈ। ਇਸ ਦੀ ਉਹ ਖੁਸ਼ੀ ਮਨਾ ਰਹੇ ਹਨ ਅਤੇ ਉਹਨਾਂ ਕਿਹਾ ਕਿ ਪੰਜਾਬ ਵਿੱਚ ਵੀ ਭਾਜਪਾ ਦਾ ਵੋਟ ਗ੍ਰਾਫ ਵਧਿਆ ਹੈ। ਉਹਨਾਂ ਕਿਹਾ, ਚਾਹੇ ਭਾਜਪਾ ਨੂੰ ਪੰਜਾਬ ਵਿੱਚ ਕੋਈ ਸੀਟ ਨਹੀਂ ਆਈ, ਪਰ ਭਾਜਪਾ ਤੀਸਰੀ ਵੱਡੀ ਪਾਰਟੀ ਵਜੋਂ ਪੰਜਾਬ ਵਿੱਚ ਉੱਭਰੀ ਹੈ ਅਤੇ ਭਾਜਪਾ ਦਾ ਵੋਟ ਪ੍ਰਤੀਸ਼ਤ ਪਿਛਲੇ ਸਾਲਾਂ ਨਾਲੋਂ ਕਾਫੀ ਵੱਧ ਕੇ ਆਇਆ ਹੈ।
ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੂੰ ਕੱਲਾ ਸਾਡਾ ਦੇਸ਼ ਹੀ ਨਹੀਂ ਬਲਕਿ ਸਾਰੀ ਦੁਨੀਆ ਬਹੁਤ ਜ਼ਿਆਦਾ ਪਿਆਰ ਕਰਦੀ ਹੈ, ਉਹ ਇੱਕ ਵਾਰ ਫੇਰ ਤੋਂ ਤੀਜੀ ਵਾਰ ਇਤਿਹਾਸਿਕ ਜਿੱਤ ਦਰਜ ਕਰਕੇ ਅੱਜ ਪ੍ਰਧਾਨ ਮੰਤਰੀ ਦੀ ਸ਼ਪਥ ਚੱਕਣ ਜਾ ਰਹੇ ਆ। ਤੇ ਇਸ ਖੁਸ਼ੀ ਦੇ ਵਿੱਚ ਧੂਰੀ ਦੇ ਨਿਵਾਸੀ ਅੱਜ ਖੁਸ਼ੀ ਮਨਾ ਰਹੇ ਆ, ਲੱਡੂ ਵੰਡ ਰਹੇ ਆ, ਨੱਚ ਗਾ ਕੇ ਖੁਸ਼ੀ ਮਨਾਈ ਜਾ ਰਹੀ ਹੈ। ਤੇ ਇੱਕ ਵਾਰ ਫੇਰ ਤੋਂ ਸਾਬਤ ਹੋ ਗਿਆ ਕਿ ਜੋ ਡਿਵੈਲਪਮੈਂਟ ਪਿਛਲੇ ਦਸ ਸਾਲਾਂ ਦੇ ਵਿੱਚ ਨਰਿੰਦਰ ਮੋਦੀ ਜੀ ਨੇ ਰਿਕਾਰਡ ਤੋੜ ਕੀਤੀ ਹੈ, ਉਹਦੀ ਜਿੱਤ ਹਾਸਲ ਹੋਈ, ਕਿਉਂਕਿ ਇੱਕ ਪਾਸੇ ਅਠਾਈ ਪਾਰਟੀਆਂ ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ ਸੀ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਅਠਾਈ ਪਾਰਟੀਆਂ ਤੋਂ ਉੱਪਰ ਵੱਧ ਸੀਟਾਂ ਲੈ ਕੇ ਅੱਜ ਇੱਕ ਵਾਰ ਫੇਰ ਤੋਂ ਸਹੁੰ ਚੱਕਣ ਜਾ ਰਹੇ ਆ। ਤੇ ਲੋਕ ਬੜੇ ਉਤਸ਼ਾਹਿਤ ਹੈ, ਧੂਰੀ ਦੇ ਵਿੱਚ ਵੀ ਬੜਾ ਉਤਸ਼ਾਹ ਹੈ, ਪੂਰੇ ਦੇਸ਼ ਦੇ ਵਿੱਚ ਬੜਾ ਉਤਸ਼ਾਹ ਹੈ ਤੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਅੱਜ ਜਸ਼ਨ ਮਨਾਇਆ ਜਾ ਰਿਹਾ ਹੈ।
ਭਾਜਪਾ ਦਾ ਨਾਅਰਾ ਸੀਗਾ ਵੀ ਚਾਰ ਸੌ ਪਾਰ ਵਾਲਾ, ਪਰ ਇਸ ਵਾਰ ਢਾਈ ਸੌ ਵੀ ਥੱਲੇ ਰਹਿ ਗਈਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿੱਥੇ ਕਮੀ ਰਹਿ ਗਈ ਹੈ?
ਦੇਖੋ, ਕੁਝ ਜਗ੍ਹਾ ਦੇ ਉੱਤੇ ਜਿਵੇਂ ਯੂਪੀ ਦੇ ਵਿੱਚ ਜਾਂ ਕਈ ਹੋਰ ਸਟੇਟਾਂ ਦੇ ਵਿੱਚ ਕਮੀ ਰਹੀ ਹੈ, ਕਿਉਂਕਿ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਸੀ, ਜ਼ੋਰ ਪੂਰਾ ਲੱਗਿਆ ਹੋਇਆ ਸੀਗਾ। ਭਾਰਤੀ ਜਨਤਾ ਪਾਰਟੀ ਨੂੰ ਫੇਰ ਵੀ ਅਠਾਈ ਤੋਂ ਉੱਪਰ ਮੈਂਡੇਟ ਮਿਲਿਆ। ਅਠਾਈ ਪਾਰਟੀਆਂ ਨੂੰ ਜਿੰਨਾ ਇਕੱਠੇ ਹੋ ਕੇ ਮੈਂਡੇਟ ਮਿਲਿਆ, ਉਹ ਤੋਂ ਉੱਪਰ ਮੈਂਡੇਟ ਮਿਲਿਆ। ਕਾਂਗਰਸ ਨੂੰ ਪਿਛਲੀ ਤਿੰਨ ਟਰਮਾਂ ਦੀ ਗੱਲ ਕਰ ਲਈਏ, ਜੇ ਤਿੰਨੇ ਟਰਮਾਂ ਦੀਆਂ ਸੀਟਾਂ ਨੂੰ ਰਲਾ ਲਈਏ ਤਾਂ ਵੀ ਉਹ ਤੋਂ ਦੁੱਗਣਾ ਮੈਂਡੇਟ ਬੀਜੇਪੀ ਨੂੰ ਮਿਲਿਆ। ਤੇ ਕਾਂਗਰਸੀ, ਮੈਂ ਤਾਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿਸ ਗੱਲ ਤੋਂ ਇੰਨੇ ਉਤਸ਼ਾਹਿਤ ਹੋਏ ਫਿਰਦੇ ਆ। ਸੌ ਤੋਂ ਥੱਲੇ ਉਹਨਾਂ ਦੀਆਂ ਸੀਟਾਂ ਨੇ। ਪਿਛਲੇ ਚਾਲੀ ਸਾਲਾਂ ਦੇ ਵਿੱਚ ਉਹਨਾਂ ਨੂੰ ਦੋ ਸੌ ਚਾਲੀ ਸੀਟਾਂ ਨਹੀਂ ਆਈਆਂ। ਪਿਛਲੇ ਚਾਲੀ ਸੀਟਾਂ ਦਾ ਰਿਕਾਰਡ ਹੋ ਗਿਆ ਉਹਨਾਂ ਦਾ। ਪਿਛਲੀ ਵਾਰ ਤਾਂ ਉਹਨਾਂ ਦੇ ਲੀਡਰ ਆਫ ਆਪੋਜੀਸ਼ਨ ਵੀ ਨਹੀਂ ਕੋਈ ਬਣਿਆ ਦਸ ਸਾਲ ਵਾਸਤੇ। ਤੇ ਰਾਹੁਲ ਗਾਂਧੀ ਜੀ ਇਸ ਗੱਲ ਤੋਂ ਹੀ ਖੁਸ਼ ਹੋਏ ਫਿਰਦੇ ਆ। ਇੱਕ ਵਾਰ ਫੇਰ ਤੋਂ ਜੋ ਲੋਕਾਂ ਦੀ ਮੰਗ ਸੀ, ਜੋ ਲੋਕਾਂ ਦੇ ਦਿਲਾਂ ਦੇ ਵਿੱਚ ਸੀ, ਨਰਿੰਦਰ ਮੋਦੀ ਜੀ ਇੱਕ ਵਾਰ ਫੇਰ ਤੋਂ ਸਰਕਾਰ ਬਣਾ ਰਹੇ ਆ। ਤੇ ਜਿਹੜੀ ਡਿਵੈਲਪਮੈਂਟ ਚੱਲ ਰਹੀ ਹੈ, ਸੜਕਾਂ ਦਾ ਇਨਫਰਾਸਟ੍ਰਕਚਰ, ਰੇਲਵੇ ਦਾ ਇਨਫਰਾਸਟ੍ਰਕਚਰ, ਡਿਵੈਲਪਮੈਂਟ ਦੇ ਕੰਮ ਜਿਹੜੇ ਵੱਡੇ ਹੋ ਰਹੇ ਆ, ਉਹ ਸਾਰੇ ਇਸੇ ਤਰੀਕੇ ਨਾਲ ਚੱਲਦੇ ਰਹਿਣਗੇ ਤੇ ਦੇਸ਼ ਦੇ ਲੋਕ ਬੜੇ ਖੁਸ਼ ਨੇ ਇਸ ਗੱਲ।
ਕਿਹਾ ਜਾ ਰਿਹਾ ਵੀ ਲੰਗੜੀ ਸਰਕਾਰ ਬਣ ਰਹੀ ਹੈ, ਜ਼ਿਆਦਾ ਦੇਰ ਨਹੀਂ ਚੱਲੂਗੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਇਹ ਭੁਲੇਖੇ ਨੇ, ਇਹ ਸਾਰੇ ਭੁਲੇਖੇ। ਮੈਂ ਤਾਂ ਕਹਿੰਦਾ ਇੱਕ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਨਿਕਲ ਜਾਣੇ ਆ। ਇਹ ਜਿਹੜਾ ਖਿਆਲੀ ਪੁਲਾਅ ਅੰਦਰ ਪੱਕ ਰਹੇ ਨੇ ਨਾ ਉਹਨਾਂ ਦੇ, ਉਹਨਾਂ ਨੂੰ ਸ਼ਾਇਦ ਕਿਤੇ ਨਾ ਕਿਤੇ ਲੱਗ ਰਿਹਾ ਵੀ ਸਾਡੀ ਕਿਤੇ ਖਿਚੜੀ। ਤੁਹਾਡੇ ਕੋਲ ਜਿੰਨੀਆਂ ਅਠਾਈ ਦੀਆਂ ਅਠਾਈ ਨੇ, ਉਹ ਸਾਰੇ ਚੋਰ ਡਾਕੂ ਇਕੱਠੇ ਹੋਏ ਹੋਏ ਨੇ, ਵਿਕਾਊ ਮਾਲ ਹੈ ਇਹ। ਇਹਨਾਂ ਤੇ ਤੁਸੀਂ ਭਰੋਸਾ ਕਰੀ ਬੈਠੇ ਹੋ। ਤੁਹਾਡੇ ਕੋਲ ਨੜਿਨਵੇਂ ਸੀਟਾਂ ਨੇ। ਕਾਂਗਰਸੀ ਕੱਲ੍ਹ ਵੀ ਮੀਟਿੰਗ ਕਰ ਰਹੇ ਸੀਗੇ ਤੇ ਕਹਿੰਦੇ ਆਪਣੇ ਆਪਦੇ ਆਪ ਨੂੰ ਹੀ ਸਾਰਾ ਇੱਕੋ ਹੀ ਪਰਿਵਾਰ ਦੇ ਉੱਤੇ ਚੱਲ ਰਿਹਾ। ਪਹਿਲਾਂ ਸੋਨੀਆ ਗਾਂਧੀ ਨੂੰ ਕੋਈ ਅਹੁਦਾ ਦੇਤਾ, ਹੁਣ ਰਾਹੁਲ ਗਾਂਧੀ ਨੂੰ ਦੇ ਦੇਣਗੇ। ਜਿਹੜੇ ਜੇ ਤਾਂ ਕੋਈ ਸੀਟਾਂ ਇਹ ਹਾਰ ਜਾਂਦੇ ਆ ਤਾਂ ਤਾਂ ਫਿਰ ਸਾਰਾ ਠੀਕਰਾ ਪ੍ਰਧਾਨ ਦੇ ਉੱਤੇ ਭੰਨਿਆ ਜਾਂਦਾ ਹੈ। ਤੇ ਇਹਨਾਂ ਦੇ ਖੜਗੇ ਸਾਹਿਬ ਨੂੰ ਇੱਕ ਵਾਰੀ ਨਹੀਂ ਕਿਸੇ ਨੇ ਕਿਹਾ ਵੀ ਖੜਗੇ ਸਾਹਿਬ ਪ੍ਰਧਾਨ ਸੀ ਤਾਂ ਥੋੜੀਆਂ ਜਿਹੀਆਂ ਸੀਟਾਂ ਵਧ ਗਈਆਂ। ਜੇ ਜਿੱਤ ਜੀਏ ਤਾਂ ਰਾਹੁਲ ਗਾਂਧੀ ਦੇ ਸਿਰ, ਜੇ ਜਿੱਤ ਜੀਏ ਤਾਂ ਸਾਰਾ ਸੋਨੀਆ ਪਰਿਵਾਰ, ਗਾਂਧੀ ਪਰਿਵਾਰ ਦੇ ਸਿਰ ਦੇ ਉੱਤੇ ਸਾਰੇ ਅਹੁਦੇ ਉਹਨਾਂ ਨੂੰ। ਪਰਿਵਾਰਵਾਦ ਦੀ ਰਾਜਨੀਤੀ ਨੂੰ ਹਮੇਸ਼ਾ ਦੇਸ਼ ਨੇ ਨਕਾਰਿਆ ਤੇ ਇੱਕ ਵਾਰ ਫੇਰ ਤੋਂ ਨਰਿੰਦਰ ਮੋਦੀ ਦੀ ਸਰਕਾਰ ਇਹੀ ਜੀ ਮਜ਼ਬੂਤ ਸਰਕਾਰ ਹੈ ਜਿਹੜੀ ਪੰਜ ਸਾਲ ਬੜੇ ਤਰੀਕੇ ਦੇ ਨਾਲ ਕੰਮ ਕਰੂਗੀ ਤੇ ਸਾਰੀਆਂ ਪਾਰਟੀਆਂ ਐਨਡੀਏ ਦੀਆਂ ਗੱਠਜੋੜ ਦੀਆਂ ਇੱਕਮਤ ਹੋ ਕੇ ਕੰਮ ਕਰਨਗੀਆਂ।
ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚੋਂ ਇੱਕ ਵੀ ਸੀਟ ਬੀਜੇਪੀ ਨਹੀਂ ਹੋਈ, ਕੀ ਕਾਰਨ ਮੰਨਦੇ ਹੋ?
ਪੰਜਾਬ ਦੇ ਵਿੱਚ ਜੀ ਅਕਾਲੀ ਦਲ ਨੂੰ ਪਛਾੜ ਕੇ ਸਾਢੇ ਅਠਾਰਾਂ ਪਰਸੈਂਟ ਵੋਟ ਲੈ ਕੇ ਗਈ ਆ ਬੀਜੇਪੀ। ਬੀਜੇਪੀ ਦੇ ਵਿਧਾਨ ਸਭਾ ਦੀ ਗੱਲ ਕਰੀਏ ਤਾਂ ਤੇਈ ਵਿਧਾਨ ਸਭਾ ਦੇ ਉੱਤੇ ਜਿੱਤੀ ਆ ਬੀਜੇਪੀ। ਬਹੁਤ ਜ਼ਿਆਦਾ ਗ੍ਰਾਫ ਬੀਜੇਪੀ ਦਾ ਵਧਿਆ। ਅਸੀਂ ਤਾਂ ਪਹਿਲੀ ਵਾਰ ਇਲੈਕਸ਼ਨ ਲੜੇ ਸੀ, ਅਕਾਲੀ ਦਲ ਦੇ ਇਲੈਕਸ਼ਨ ਕਦੋਂ ਦੇ ਲੜਦੇ ਆ ਰਹੇ ਆ, ਉਹਨਾਂ ਦਾ ਗ੍ਰਾਫ ਕਿੱਥੇ ਚਲਿਆ ਗਿਆ? ਜਿਹੜੀ ਆਮ ਆਦਮੀ ਪਾਰਟੀ ਸੀ ਉਹ ਸੱਠ ਸੀਟਾਂ ਹਾਰ ਗਈ, ਉਹਨਾਂ ਦਾ ਗ੍ਰਾਫ ਕਿੱਥੇ ਆ ਗਿਆ? ਬੀਜੇਪੀ ਦਾ ਗ੍ਰਾਫ ਦਿਨ ਪ੍ਰਤੀ ਦਿਨ ਵਧ ਰਿਹਾ ਹੈ। ਲੋਕਾਂ ਨੂੰ ਅਗਰ ਕਿਸੇ ਤੋਂ ਉਮੀਦ ਆ ਤਾਂ ਸਿਰਫ ਔਰ ਸਿਰਫ ਬੀਜੇਪੀ ਤੋਂ।
ਹਾਂਜੀ ਪੇਸ਼, ਕੀ ਕਹਿਣਾ ਚਾਹੁੰਦੇ ਹੋ, ਲੱਡੂ ਵੰਡੇ ਜਾ ਰਹੇ ਨੇ?
ਦੇਖੋ, ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਮੋਦੀ ਸਰਕਾਰ ਤੀਸਰੀ ਵਾਰ ਦੁਬਾਰਾ ਬਣੀ ਆ ਤੇ ਅੱਜ ਉਹਨਾਂ ਦੀ ਸਹੁੰ ਚੱਕ ਸਮਾਰੋਹ ਹੈ, ਉਹਦੀ ਖੁਸ਼ੀ ਦੇ ਵਿੱਚ ਧੂਰੀ ਦੇ ਵਿੱਚ ਲੱਡੂ ਵੰਡੇ ਜਾ ਰਹੇ ਆ।
ਪੰਜਾਬ ਦੇ ਵਿੱਚ ਕੋਈ ਵੀ ਸੀਟ ਨਹੀਂ ਆਈ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਪੰਜਾਬ ਦੇ ਵਿੱਚ ਤੁਸੀਂ ਅਗਰ ਸਾਡੇ ਵੋਟ ਬੈਂਕ ਦੀ ਗੱਲ ਕਰੋ ਤਾਂ ਪਹਿਲਾਂ ਛੇ ਪਰਸੈਂਟ ਵੋਟ ਸ਼ੇਅਰ ਸੀਗਾ ਵਿਧਾਨ ਸਭਾ ਚੋਣਾਂ ਵੇਲੇ, ਅੱਜ ਤੁਸੀਂ ਦੇਖੋਗੇ ਸਾਢੇ ਅਠਾਰਾਂ ਪਰਸੈਂਟ ਵੋਟ ਸ਼ੇਅਰ ਹੋ ਗਿਆ ਬੀਜੇਪੀ ਦਾ। ਔਰ ਜਿਹਦੇ ਨਾਲ ਸਾਡਾ ਕਾਂਗਰਸ ਅ, ਅਕਾਲੀ ਦਲ ਦੇ ਨਾਲ ਅਲਾਇੰਸ ਸੀਗਾ, ਉਹ ਚੌਥੇ ਨੰਬਰ ਤੇ ਚਲਾ ਗਿਆ। ਬੀਜੇਪੀ ਨੂੰ ਬਹੁਤ ਜ਼ਿਆਦਾ ਭ- ਭਰਵਾਂ ਹੁੰਗਾਰਾ ਮਿਲਿਆ ਪੰਜਾਬ ਦੇ ਵਿੱਚ।